ਬੱਸ ਬੱਸ ਠੀਕ ਆ ਮਾਤਾ ਹਾਂਜੀ ਐਵੇਂ ਚਿੰਦਾ ਕਰੀ ਜਾ ਰਹੇ ਬਹੁਤ ਬਚਾਈ ਜਿੰਨੀ ਸੁਣੋ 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 ਜਿੰਨੀ ਦਵਾਈ ਚਾਹੀਦੀ ਆ ਤੁਹਾਡੀ ਜਾਈ ਦਵਾਈ ਹੋਵੇ ਲੱਖ ਦੀ ਤੇ ਭਾਵੇਂ ਹਜ਼ਾਰ ਦੀ ਤੁਸੀਂ ਦਵਾਈ ਮੁੱਲ ਨਹੀਂ ਲੈਣੀ ਅੱਜ ਤੋਂ ਠੀਕ ਹੈ ਆਉਗੀ ਜੀ ਦਵਾਈ ਚਲੋ ਹੁਣ ਤੁਸੀਂ ਦਿਓ ਬਾਕੀਆਂ ਨੂੰ ਨਹੀਂ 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 ਹੱਥ ਨੂੰ ਮਤ ਬਦਾਨ ਸਾਹਿਬ ਆ ਹਲਕਾ ਪੋਆ ਦੇ ਅੰਦਰ ਪਿਛਲੇ ਲੰਬੇ ਦੇਣਾ ਤੋਂ ਅਸੀਂ ਲਗਾਤਾਰ ਜਿਹੜਾ ਰਾਹਸਮਗਰੀ ਪਜਾਨ ਦਾ ਕੰਮ ਕਰ ਰਿਹਾ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਡੁੱਲ ਗਏ ਆ ਜਿਨ੍ਹਾਂ ਦਾ ਸਮਾਨ ਰੁੜ ਗਿਆ ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਪਰਭਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਸ ਕਰ ਰਹੀ ਹੈ ਆਪਣੇ ਵੱਲੋਂ ਲੱਗੀ ਹੋਈ ਹੈ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹੜਾ ਖੇਤ ਉਹਦੀ ਰੇਤ ਸੂਈਸਾ ਢੰਗ ਦੇ ਨਾਲ ਅੱਜ ਅਸੀਂ ਮਹਾ ਸਵੈ ਭਾਈ ਅਭਿਆਨ ਦਾ ਆਰੰਭ ਕੀਤਾ ਸੋ ਅੱਜ 25 ਪਿੰਡਾਂ ਦੇ ਅੰਦਰ ਇਨਾ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਅਭਿਆਨ ਜਿਹੜਾ ਕਰਨਾ ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ ਤੇ ਨਾਲ ਦੇ ਨਾਲ ਜਿੱਥੇ ਪਾਣੀ ਖੜਿਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ ਕੋਈ ਲਾਰਵਾ ਉਹਨੂੰ ਹਸ ਕੀਤਾ ਜਾ ਰਿਹਾ ਲਬਦਾ ਤੇ ਔਰ ਫੋਗਿੰਗ ਮਸ਼ੀਨਾਂ ਜੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜੜੀਆਂ ਉਹ ਕੰਮ ਕਰ ਰਹੀਆਂ ਨੇ ਲੱਗੀਆਂ ਹੋਈਆਂ ਨੇ ਸੋ ਅਸੀਂ ਚਾਹਨੇ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਹੈ ਉਹ ਨਾ ਫੈਲੇ ਹਨ ਤੋਂ ਬਾਅਦ ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ ਅਜੋਨਾ ਪਿੰਡਾਂ ਦੇ ਅੰਦਰ ਚਾਹੇ ਉਤਾਸਾ ਚਾਹੇ ਮਝੀਰੀਆਂ ਨੇ ਚਾਹੇ ਪੋਲਾ ਆ ਪੰਮਾ ਆ ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਹੈ ਇਸ ਇਲਾਕੇ ਦਾ ਸਾਰੀ ਸਾਡੀ ਟੀਮ ਇਥੋਂ ਦੀ ਪੰਚਾਇਤ ਸਾਡੇ ਮੈਡੀਕਲ ਸਟਾਫ ਸਾਰਾ ਤੁਸੀਂ ਦੇਖਿਆ ਵੀ ਦਵਾਈਆਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹਰ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ ਚਾਹੇ ਡਾਰੀ ਆ ਜਾਂ ਕੁਝ ਵੀ ਆ ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਜਤਨ ਕੀਤੇ ਜਾ ਰਹੇ ਆ ਅੱਜ ਤੋਂ ਇਹ ਹਿਬਿਆਨ ਜਿਹੜਾ ਆਰੰਭ ਹੋਇਆ ਇਹ ਆਨ ਵਾਲੇ 10 ਦਿਨਾਂ ਪਈ ਲਗਾਤਾਰ ਵਕ ਵਕ ਪਿੰਡਾਂ ਚੱਲੇਗਾ ਸੋ ਹਲਕੇ ਪੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜਾਂ ਦਾ ਵਾਰਸ ਦਾ ਉਹਨਾਂ ਨੂੰ ਜਿਹੜਾ ਆ ਉਹ ਕਲੀਨ ਕਰਨ ਦੇ ਲਈ ਅੱਜ ਮਹਾ ਸਫਾਈ ਵਿਹਾਨ ਜਿਹੜਾ ਉਹ ਆਰੰਭ ਕੀਤਾ ਤੇ ਇਹਨਾਂ ਦੀ ਦਵਾਈ ਦਾ ਹੋ ਗਿਆ ਹਾਂ ਜੀ ਸਰ ਦਵਾਈ ਪਹਿਲਾਂ ਹੀ ਚੱਲ ਰਹੀ ਹੈ ਤੇ ਕੋਈ ਸੇਮ ਦੇਣੀ ਹੈ ਬਸ ਬਸ ਠੀਕ ਆ ਮਾਤਾ ਹਾਂ ਜੀ ਇਹ ਰਹਿਮ ਚਿੰਤਾ ਕਰੀ ਜਾ ਰਹੀ ਬਹੁਤ ਬਹੁਤ ਚਾਈ ਜਿੰਨੀ ਸੁਣੋ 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 ਜਿੰਨੀ ਦਵਾਈ ਚਾਹੀਦੀ ਆ ਤੁਹਾਡੀ ਜਾਈ ਦਵਾਈ ਹੋਵੇ ਲੱਖ ਦੀ ਤੇ ਭਾਵੇਂ ਹਜ਼ਾਰ ਦੀ ਤੁਸੀਂ ਦਵਾਈ ਮੁੱਲ ਨਹੀਂ ਲੈਣੀ ਅੱਜ ਤੋਂ ਠੀਕ ਹੈ ਉਹ ਜੀ ਦਵਾਈ ਚਲੋ ਹੁਣ ਤੁਸੀਂ ਦਿਓ ਬਾਕੀਆਂ ਨੂੰ ਨਹੀਂ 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 ਹੱਥ ਨੂੰ ਮਤ ਬਦਾਨ ਸਾਹਿਬ ਆ ਹਲਕਾ ਪੋਆ ਦੇ ਅੰਦਰ ਪਿਛਲੇ ਲੰਬੇ ਦੇਣਾ ਤੋਂ ਅਸੀਂ ਲਗਾਤਾਰ ਜਿਹੜਾ ਰਾਹਸਮਗਰੀ ਪਜਾਨ ਦਾ ਕੰਮ ਕਰ ਰਿਹਾ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਡੁੱਲ ਗਏ ਆ ਜਿਨ੍ਹਾਂ ਦਾ ਸਮਾਨ ਰੁੜ ਗਿਆ ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਪਰਭਾਈ ਦੇ ਲਈ ਜਿੱਥੇ ਸਰਕਾਰ ਆਪਣੇ ਲੋਕਾਂ ਦਾ ਕਾਸ ਕਰ ਰਹੀ ਹੈ ਆਪਣੇ ਵੱਲ ਲੱਗੀ ਹੋਈ ਆ ਮਾਨਜੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹੜਾ ਖੇਤ ਉਹਦੀ ਰੇਤ ਸুইসਰ ਢੰਗ ਦੇ ਨਾਲ ਅੱਜ ਅਸੀਂ ਮਹਾ ਸਵਾਈ ਹਮਿਆਨ ਦਾ ਆਰੰਭ ਕੀਤਾ ਸੋ ਅੱਜ 25 ਪਿੰਡਾਂ ਦੇ ਅੰਦਰ ਇਨਾ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ અભિયાન ਜਿਹੜਾ ਕਰਨਾ ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ ਤੇ